ਪੰਜਾਬ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਵਿਰੁੱਧ ਦਰਜ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਅੱਜ ਉਹਨਾਂ ਦੇ ਵਕੀਲ ਮੋਹਾਲੀ ਅਦਾਲਤ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਹੈ। ਇਸ ਅਰਜ਼ੀ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਇਸ ਮਾਮਲੇ ਦੀ ਸੁਣਵਾਈ ਹੁਣ ਕੈਮਰੇ ਦੇ ਵਿੱਚ ਨਹੀਂ, ਸਗੋਂ ਲਾਈਵ ਸਟ੍ਰੀਮਿੰਗ ਕੀਤੀ ਜਾਵੇ। ਪੂਰੇ ਪੰਜਾਬ ਤੇ ਵਿਦੇਸ਼ ਦੇ ਵਿੱਚ ਜੋ ਲੋਕ ਬੈਠੇ ਨੇ, ਇਸ ਮਾਮਲੇ ਦੀ ਸੱਚਾਈ ਨੂੰ ਜਾਣਨ। ਮਜੀਠੀਆ ਦੇ ਵਕੀਲ ਨੇ ਜੋ ਸੋਬਤੀ ਨੇ, ਉਹਨਾਂ ਨੇ ਸਰਕਾਰ ਨੂੰ ਸੋਲਾਂ ਪੰਨਿਆਂ ਦੇ ਵਿੱਚ ਸਹੀ ਜਵਾਬ ਦੇ ਵਿੱਚ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਅਜਿਹਾ ਕਿਹਾ। ਉਹਨਾਂ ਨੇ ਨਾਲ ਹੀ ਕਿਹਾ ਕਿ ਇਸ ਨਾਲ ਸੰਬੰਧਿਤ ਜੋ ਅਰਜ਼ੀ ਤੇ ਸੁਣਵਾਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੀਤੀ ਜਾਵੇ।
ਜਿਹੜੀ ਹੈ ਬਿਕਰਮਜੀਤ ਸਿੰਘ ਮਜੀਠੀਆ ਕੇਸ ਨੂੰ ਲੈ ਕੇ ਜਿਹੜੀ ਹੈ ਇੱਕ ਯਾਚਿਕਾ ਜਿਹੜੀ ਹੈ ਦਾਇਰ ਕੀਤੀ ਗਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਕੋਰਟ ਦੇ ਵਿੱਚ ਜਿਹੜਾ ਹੈ ਲਾਈਵ ਜਿਹੜੀ ਹੈ ਜਦੋਂ ਉਹਨਾਂ ਦਾ ਕੇਸ ਦੀ ਜਦੋਂ ਸੁਣਵਾਈ ਹੁੰਦੀ ਹੈ ਤੇ ਲਾਈਵ ਜਿਹੜੀ ਹੈ ਉੱਥੇ ਰਿਕਾਰਡਿੰਗ ਜਿਹੜੀ ਹੈ ਜਾਂ ਲਾਈਵ ਟੈਲੀਕਾਸਟ ਜਿਹੜਾ ਹੈ ਕੀਤਾ ਜਾਵੇ। ਇਹਨੂੰ ਲੈ ਕੇ ਹਾਲਾਂਕਿ ਯਾਚਿਕਾ ਜਿਹੜੀ ਹੈ ਦਾਖਲ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਯਾਚਿਕਾ ਦੇ ਵਿੱਚ ਕੀ ਫੈਸਲਾ ਲਿੱਤਾ ਜਾਂਦਾ ਹੈ। ਅਗਰ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਕਰੀਏ ਤੇ ਆਏ ਤੋਂ ਵੱਧ ਸੰਪਤੀ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਨੇ ਜਿਹੜਾ ਹੈ ਰਿਮਾਂਡ ਵੀ ਜਿਹੜਾ ਹੈ ਲਿੱਤਾ ਸੀਗਾ ਤੇ ਉਹ ਰਿਮਾਂਡ ਜਿਹੜਾ ਹੈ ਕਈ ਦਿਨ ਚੱਲਿਆ ਤੇ ਕਈ ਤੱਥੇ ਵੀ ਜਿਹੜੇ ਨੇ ਸਾਹਮਣੇ ਆਏ ਤੇ ਲਗਾਤਾਰ ਜਿਹੜੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜਾ ਕੇਸ ਸੀਗਾ ਉਹਨੂੰ ਲੈ ਕੇ ਜਿਹੜਾ ਅਕਾਲੀ ਦਲ ਜਿਹੜੇ ਨੇ ਸਵਾਲ ਉਠਾਉਂਦਾ ਰਿਹਾ। ਹਾਲਾਂਕਿ ਬਿਕਰਮਜੀਤ ਸਿੰਘ ਮਜੀਠੀਆ ਹਾਲਾਂਕਿ ਜੇਲ੍ਹ ਦੇ ਵਿੱਚ ਨੇ ਤੇ ਬਿਲਕੁਲ ਟਰਾਇਲ ਜਿਹੜਾ ਹੈ ਹੁਣ ਚੱਲ ਰਿਹਾ ਤੇ ਸਾਫ਼ ਤੌਰ ਤੇ ਟਰਾਇਲ ਨੂੰ ਲੈ ਕੇ ਜਿਹੜੀ ਹੈ ਕਿਹਾ ਜਾ ਰਿਹਾ ਹੈ ਕਿ ਜਿਹੜਾ ਕੋਰਟ ਦੇ ਵਿੱਚ ਜਿਹੜੀ ਉਹਦੀ ਹੀਅਰਿੰਗ ਹੋਏਗੀ, ਉਹਦੀ ਜਿਹੜੀ ਹੈ ਲਾਈਵ ਸਟ੍ਰੀਮਿੰਗ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ। ਹਾਲਾਂਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਜਿਹੜਾ ਹੈ ਹਿਮਾਚਲ ਲੈ ਕੇ ਜਾਇਆ ਗਿਆ, ਪੰਜਾਬ ਦੇ ਵਿੱਚ ਲੈ ਕੇ ਗਏ, ਯੂਪੀ ਦੇ ਵਿੱਚ ਲੈ ਕੇ ਗਏ, ਜਿੱਥੇ ਜਿੱਥੇ ਪ੍ਰਾਪਰਟੀ ਸੀਗੀ ਗੁਪਤ ਸੂਚਨਾ ਦੇ ਤਹਿਤ ਜਿਹੜਾ ਹੈ ਪੁਲਿਸ ਕੋਲ ਜਿਹੜੀਆਂ ਬਹੁਤ ਇਨਪੁਟ ਸੀਗੀਆਂ। ਨਾਲ ਹੀ ਅਗਰ ਪੁਲਿਸ ਦੀ ਗੱਲ ਕਰੀਏ, ਲਗਾਤਾਰ ਜਦੋਂ ਗ੍ਰਿਫਤਾਰੀ ਹੋਈ ਸੀਗੀ ਤੇ ਲਗਾਤਾਰ ਰਾਬਤਾ ਜਿਹੜੀ ਹੈ ਅਧਿਕਾਰੀਆਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਕੁਝ ਪੁਖਤਾ ਇਨਪੁਟ ਜਿਹੜੇ ਨੇ ਪੁਲਿਸ ਕੋਲ ਨੇ, ਹਾਲਾਂਕਿ ਸਾਂਝੇ ਜਿਹੜੇ ਨਹੀਂ ਕੀਤੇ ਜਾ ਸਕਦੇ। ਕੋਰਟ ਦੇ ਵਿੱਚ ਜ਼ਰੂਰ ਕੇਸ ਜਿਹੜਾ ਹੈ ਜਿਹੜੇ ਜਿਹੜੇ ਤੱਥੇ ਸੀਗੇ ਉਹ ਰੱਖੇ ਗਏ ਤੇ ਨਾਲ ਹੀ ਜਿਹੜਾ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ ਮੁਸ਼ਕਲਾਂ ਵੀ ਵਧੀਆਂ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਵੀਵੀਆਈਪੀ ਜਿਹੜਾ ਹੈ ਟ੍ਰੀਟਮੈਂਟ ਜੇਲ੍ਹ ਦੇ ਵਿੱਚ ਮਿਲਣਾ ਚਾਹੀਦਾ ਹੈ। ਇਹਨੂੰ ਲੈ ਕੇ ਯਾਚਿਕਾ ਜਿਹੜੀ ਹੈ ਦਾਖਲ ਕੀਤੀ ਗਈ ਸੀ। ਹੁਣ ਅੱਜ ਦੀ ਗੱਲ ਕਰੀਏ ਤੇ ਇੱਕ ਨਵੀਂ ਯਾਚਿਕਾ ਜਿਹੜੀ ਹੈ ਦਾਖਲ ਕੀਤੀ ਗਈ ਹੈ ਕਿ ਜਦੋਂ ਹੁਣ ਟਰਾਇਲ ਜਿਹੜਾ ਹੈ ਚੱਲਦਾ ਜਾਂ ਹੀਅਰਿੰਗ ਜਦੋਂ ਹੋਵੇਗੀ, ਉਸ ਸਮੇਂ ਜਿਹੜੀ ਹੈ ਲਾਈਵ ਸਟ੍ਰੀਮਿੰਗ ਜਿਹੜੀ ਹੈ ਬਿਕਰਮਜੀਤ ਸਿੰਘ ਜਿਹੜਾ ਦਾ ਜਿਹੜਾ ਮਜੀਠੀਆ ਹੈ, ਜਿਹੜਾ ਉਹਨਾਂ ਦਾ ਕੇਸ ਹੈ, ਉਹਦੀ ਹੋਣੀ ਚਾਹੀਦੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ।